ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਵਧੀਆ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਜਦੋਂ ਕੋਈ ਵੀ ਤੁਹਾਡਾ ਮਾੜਾ ਕਰੇ ਜਾਂ ਮਾੜਾ ਸੋਚੇ, ਉਸ ਟਾਈਮ ਸਿਰਫ ਇੱਕ ਉਪਾਅ ਕਰ ਲਓ, ਇੱਕ ਤਰੀਕਾ ਅਪਣਾ ਲਓ, ਉਸ ਤੋਂ ਬਾਅਦ ਉਹ ਬੰਦਾ ਚਾਹ ਕੇ ਵੀ ਤੁਹਾਡਾ ਮਾੜਾ ਨਹੀਂ ਕਰ ਪਾਊਗਾ, ਫਿਰ ਚਾਹੇ ਉਹ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ। ਸੋ ਉਹਦੇ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਸੁਣਿਓ ਤੇ ਸਮਝਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਦੇਖੋ ਜੀ, ਜਿਹੜਾ ਇਸ ਟਾਈਮ ਦੌਰ ਚੱਲ ਰਿਹਾ, ਜਿਹੜਾ ਇਸ ਟਾਈਮ ਹਾਲਾਤ ਨੇ, ਤਾਂ ਇਹ ਕਲਯੁਗ ਦਾ ਟਾਈਮ ਹੈ। ਕਲਯੁਗ ਦੇ ਵਿੱਚ ਫਿਰ ਚਾਹੇ ਤੁਹਾਡੇ ਦੋਸਤ ਹੋਣ, ਚਾਹੇ ਤੁਹਾਡੇ ਰਿਸ਼ਤੇਦਾਰ ਹੋਣ, ਚਾਹੇ ਸਾਡੇ ਆਸ ਪੜੋਸ ਸਾਨੂੰ ਜਾਣਨ ਵਾਲੇ ਹੋਣ, ਕੋਈ ਵੀ ਹੋ ਸਕਦਾ ਹੈ। ਤੇ ਕੋਈ ਇਹ ਨਹੀਂ ਚਾਹੁੰਦਾ ਵੀ ਦੂਸਰਾ ਬੰਦਾ ਮੇਰੇ ਤੋਂ ਅੱਗੇ ਨਿਕਲੇ, ਠੀਕ ਹੈ ਜੀ, ਤੇ ਇਹ ਵੀ ਇਹ ਕਿਸੇ ਕੰਮ ਦੇ ਵਿੱਚ ਕਾਮਯਾਬ ਹੋਵੇ। ਫਿਰ ਉਹ ਕੰਮ ਕੋਈ ਵੀ ਹੋ ਸਕਦਾ ਹੈ। ਹੋ ਸਕਦਾ ਤੁਸੀਂ ਪੜ੍ਹਾਈ ਦੇ ਵਿੱਚ ਬਹੁਤ ਵਧੀਆ ਹੋਵੋ, ਹੋ ਸਕਦਾ ਹੈ ਤੁਸੀਂ ਖੇਤੀਬਾੜੀ ਦੇ ਵਿੱਚ ਬਹੁਤ ਵਧੀਆ ਹੋਵੋ, ਹੋ ਸਕਦਾ ਹੈ ਤੁਸੀਂ ਕਿਸੇ ਬਿਜ਼ਨਸ ਦੇ ਵਿੱਚ ਵਧੀਆ ਹੋਵੋ। ਤਾਂ ਉਸੇ ਜਗ੍ਹਾ ਤੇ ਨਾ ਕੁਛ ਸਾਡੇ ਨਜ਼ਦੀਕ ਲੋਕ ਹੁੰਦੇ ਨੇ। ਅਗਰ ਆਪਾਂ ਪੜ੍ਹਦੇ ਹਾਂ ਤਾਂ ਸਾਡੇ ਨਾਲ ਪੜ੍ਹਨ ਵਾਲੇ ਹੁੰਦੇ ਆ, ਖੇਤੀਬਾੜੀ ਕਰਦੇ ਹਾਂ ਤਾਂ ਸਾਡੇ ਨਾਲ ਲੱਗਦੇ ਖੇਤਾਂ ਵਾਲੇ ਜਾਂ ਬਾਕੀ ਦੇ ਜਿਹੜੇ ਖੇਤੀਬਾੜੀ ਕਰਨ ਵਾਲੇ ਆ ਉਹ ਹੋ ਸਕਦੇ ਆ। ਅਗਰ ਆਪਾਂ ਕੋਈ ਬਿਜ਼ਨਸ ਕਰਦੇ ਆ ਤਾਂ ਉਸ ਬਿਜ਼ਨਸ ਦੇ ਕੰਪੀਟੀਟਰ ਵੀ ਬਹੁਤ ਸਾਰੇ ਹੁੰਦੇ ਨੇ ਜਿਹੜੇ ਚਾਹੁੰਦੇ ਨੇ ਵੀ ਸਾਡਾ ਕੰਮ ਚੱਲੇ ਪਰ ਇਹਦਾ ਨਾ ਚੱਲੇ। ਤਾਂ ਫਿਰ ਉਦੋਂ ਕਈ ਤਰ੍ਹਾਂ ਦੀਆਂ ਲੋਕ ਕੋਸ਼ਿਸ਼ਾਂ ਕਰਦੇ ਨੇ ਵੀ ਅਸੀਂ ਕਿਸ ਤਰੀਕੇ ਨਾਲ ਇਹਨੂੰ ਡਾਊਨ ਕਰੀਏ, ਕਿਵੇਂ ਥੱਲੇ ਕਰੀਏ, ਕਿਵੇਂ ਇਹਨੂੰ ਥੱਲੇ ਸੁੱਟੀਏ, ਠੀਕ ਹੈ। ਜਦੋਂ ਫਿਰ ਕਿਸੇ ਦੀ ਕੋਈ ਪੇਸ਼ ਨਹੀਂ ਨਾ ਚੱਲਦੀ ਤਾਂ ਫਿਰ ਕਈ ਵਾਰੀ ਅਗਲਾ ਇੱਦਾਂ ਦੀ ਸਿਚੁਏਸ਼ਨ ਕ੍ਰੀਏਟ ਕਰਦਾ ਕਿ ਸਾਨੂੰ ਉਹ ਮੈਂਟਲੀ ਡਿਸਟਰਬ ਕਰਨ ਦੀ ਕੋਸ਼ਿਸ਼ ਕਰਦਾ। ਕਿਉਂਕਿ ਦੇਖੋ, ਕੋਈ ਵੀ ਕੰਮ ਦੇ ਵਿੱਚ ਕਾਮਯਾਬ ਹੋਣਾ ਤਾਂ ਉਹਦੇ ਵਿੱਚ ਸਭ ਤੋਂ ਅਹਿਮ ਰੋਲ ਜਿਹੜਾ ਸਾਡੇ ਸਰੀਰ ਦਾ ਅੰਗ ਨਿਭਾਉਂਦਾ ਉਹ ਹੈ ਦਿਮਾਗ। ਜਦੋਂ ਦਿਮਾਗ ਹੀ ਡਿਸਟਰਬ ਹੋ ਗਿਆ, ਦਿਮਾਗ ਹੀ ਹੋਰਾਂ ਸੋਚਾਂ ਦੇ ਵਿੱਚ ਪੈ ਗਿਆ, ਤਾਂ ਫਿਰ ਸਾਡਾ ਜਿਹੜਾ ਧਿਆਨ ਹੁੰਦਾ ਸਾਡੇ ਕੰਮ ਤੋਂ ਭਟਕ ਜਾਂਦਾ। ਤੇ ਕੰਮ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਹਾਂ ਵੀ ਕੋਈ ਵੀ ਹੋ ਸਕਦਾ, ਚਾਹੇ ਅਸੀਂ ਫੈਮਿਲੀ ਦੇ ਵਿੱਚ ਵੀ ਬਹੁਤ ਜ਼ਿਆਦਾ ਖੁਸ਼ ਹਾਂ, ਸਾਡੀ ਫੈਮਿਲੀ ਬਹੁਤ ਖੁਸ਼ ਮਿਲ ਜੁਲ ਕੇ ਰਹਿੰਦੀ ਹੋਵੇ, ਉਹ ਉੱਥੋਂ ਵੀ ਕਈਆਂ ਨੂੰ ਪ੍ਰੋਬਲਮ ਹੁੰਦੀ ਹੈ ਵੀ ਇਹ ਖੁਸ਼ ਕਿਉਂ ਰਹਿੰਦੇ ਨੇ, ਇਹ ਹਰ ਟਾਈਮ ਖੁਸ਼ੀ ਦੇ ਵਿੱਚ ਕਿਉਂ ਰਹਿੰਦੇ ਨੇ, ਵੀ ਕਦੇ ਉਦਾਸ ਕਿਉਂ ਨਹੀਂ ਹੁੰਦੇ, ਹਨਾ, ਵੀ ਕਦੇ ਇਹਨਾਂ ਦੇ ਘਰੇ ਲੜਾਈ ਕਿਉਂ ਨਹੀਂ ਹੁੰਦੀ। ਇਹ ਚੀਜ਼ ਹੁੰਦੀ ਆ ਆਮ ਤੌਰ ਤੇ ਆਪਾਂ ਦੇਖਦੇ ਹਾਂ, ਕਿਉਂਕਿ ਜਦੋਂ ਆਪਾਂ ਲੋਕਾਂ 'ਚ ਵਿਚਰਦੇ ਹਾਂ ਨਾ ਤਾਂ ਆਪਾਂ ਨੂੰ ਲੋਕਾਂ ਦੀ ਮੈਂਟੈਲਿਟੀ, ਲੋਕਾਂ ਦੀ ਸੋਚ ਪਤਾ ਚੱਲਦੀ ਹੈ ਵੀ ਕਿੱਦਾਂ ਦੀ ਸੋਚਣੀ ਦੂਸਰਾ ਰੱਖਦਾ ਸਾਡੇ ਪ੍ਰਤੀ। ਕਿਉਂਕਿ ਬੰਦੇ ਦੀ ਕੁਛ ਗੱਲਾਂ ਬੋਲਣ ਤੋਂ ਸਮਝ ਆ ਜਾਂਦੀਆਂ, ਕੁਛ ਬੰਦਾ ਜਿਹੜੀਆਂ ਗੱਲਾਂ ਹੁੰਦੀਆਂ ਨਾ ਬੰਦੇ ਦੀ ਬਾਡੀ ਲੈਂਗੁਏਜ ਤੋਂ ਸਮਝ ਆ ਜਾਂਦੀਆਂ ਵੀ ਬੰਦਾ ਕਿਸ ਤਰ੍ਹਾਂ ਦਾ ਵਿਵਹਾਰ ਸਾਡੇ ਪ੍ਰਤੀ ਰੱਖਦਾ ਹੈ। ਤਾਂ ਹਮੇਸ਼ਾ ਨਾ ਓਬਜ਼ਰਵ ਕਰਿਆ ਕਰੋ, ਮਤਲਬ ਤੁਹਾਡੇ ਸਾਹਮਣੇ ਕੋਈ ਬੰਦਾ ਬੈਠਾ ਹੈ, ਉਹ ਤੁਹਾਡੇ ਨਾਲ ਗੱਲ ਕਰ ਰਿਹਾ ਤੇ ਗੱਲ ਨੂੰ ਸੁਣੋ ਵੀ, ਨਾਲ ਨਾਲ ਉਹਦੇ ਹਾਵ ਭਾਵ ਜ਼ਰੂਰ ਦੇਖੋ, ਨੋਟਿਸ ਕਰੋ ਵੀ ਉਸ ਬੰਦੇ ਦੇ ਦਿਮਾਗ 'ਚ ਚੱਲ ਚੱਲ ਕੀ ਰਿਹਾ। ਤੁਸੀਂ ਦੇਖੋ, ਜਿਹੜੇ ਦਿਮਾਗ ਦੇ ਡਾਕਟਰ ਹੁੰਦੇ ਆ ਨਾ, ਸਾਈਕੋਲੋਜਿਸਟ ਹੁੰਦੇ ਨੇ, ਉਹ ਤੁਹਾਡੀ ਗੱਲ ਕਰਨ ਦੇ ਤਰੀਕੇ ਨੂੰ ਵੀ ਨੋਟਿਸ ਕਰਦੇ ਨੇ, ਤੁਹਾਡੀ ਬਾਡੀ ਲੈਂਗੁਏਜ ਨੂੰ ਵੀ ਨੋਟਿਸ ਕਰਦੇ ਨੇ ਤੇ ਤੁਹਾਡੇ ਹਰ ਇੱਕ ਮੂਵਮੈਂਟ ਨੂੰ, ਤੁਹਾਡੇ ਹੱਥਾਂ ਦੀ, ਜਿਵੇਂ ਆਪਾਂ ਇੱਦਾਂ ਮਤਲਬ ਹਿਲਾ ਰਹੇ ਹਾਂ ਹੱਥ ਨਾ, ਆਪਾਂ ਗੱਲ ਕਰਦੇ ਹਾਂ ਇੱਦਾਂ ਇੱਦਾਂ ਕਰਦੇ ਹਾਂ, ਉਹ ਹਰ ਇੱਕ ਚੀਜ਼ ਨੋਟਿਸ ਕਰਦੇ ਨੇ। ਤਾਂ ਉਹ ਤੋਂ ਪਤਾ ਚੱਲਦਾ ਵੀ ਸਾਡੀ ਜਿਹੜੀ ਦਿਮਾਗ ਦੀ ਕੰਡੀਸ਼ਨ ਆ, ਸਾਡੀ ਸੋਚ ਕਿਸ ਤਰੀਕੇ ਦੀ ਆ, ਅਸੀਂ ਕਿਸ ਤਰੀਕੇ ਦੇ ਇਨਸਾਨ ਆ, ਕਿਉਂਕਿ ਉਹਨਾਂ ਨੂੰ ਉਸੇ ਚੀਜ਼ ਦੀ ਪੜ੍ਹਾਈ ਕਰਾਈ ਜਾਂਦੀ ਹੈ। ਸੋ ਇਹ ਕਈ ਲੋਕਾਂ ਦੀ ਆਦਤ ਹੁੰਦੀ ਆ ਵੀ ਅਸੀਂ ਦੂਸਰੇ ਨੂੰ ਵੈਸੇ ਡਿਸਟਰਬ ਨਹੀਂ ਕਰ ਸਕਦੇ, ਮੈਂਟਲੀ ਕਰ ਦੋ, ਮੈਂਟਲੀ ਡਿਸਟਰਬ ਹੋਊਗਾ ਬੰਦਾ ਤਾਂ ਆਪਣੇ ਆਪ ਹੀ ਉਹ ਡਾਊਨ ਹੋਊਗਾ। ਤਾਂ ਜਦੋਂ ਇੱਦਾਂ ਦੀ ਕੰਡੀਸ਼ਨ ਹੋਵੇ ਨਾ, ਤਾਂ ਤੁਸੀਂ ਕੀ ਕਰਨਾ ਉਦੋਂ, ਤਾਂ ਇਸ ਚੀਜ਼ ਨੂੰ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਮੇਰੇ ਨਾਲ ਜ਼ਿੰਦਗੀ ਦੇ ਵਿੱਚ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਹੋਈਆਂ, ਬਹੁਤ ਸਾਰੇ ਲੋਕਾਂ ਨੇ, ਕੁਛ ਬਹੁਤ ਨਜ਼ਦੀਕ ਆਪਣੀ ਫੈਮਿਲੀ ਦੇ ਵਿੱਚੋਂ ਮੈਂ ਮੰਨ ਸਕਦੀ ਹਾਂ, ਕੁਛ ਰਿਸ਼ਤੇਦਾਰਾਂ ਚੋਂ, ਕੁਛ ਜਾਣਨ ਪਛਾਣਨ ਵਾਲਿਆਂ ਚੋਂ, ਹਨਾ, ਕਈ ਲੋਕਾਂ ਨੇ ਕੋਸ਼ਿਸ਼ ਕੀਤੀ ਬਹੁਤ ਹੀ ਜ਼ਿਆਦਾ ਮਤਲਬ ਨੀਚੇ ਲੈਵਲ ਤੱਕ ਸਿੱਟਣ ਦੀ ਵੀ, ਨੀਚੇ ਲੈਵਲ ਤੱਕ ਅਗਲੇ ਨੇ ਆਪਣੇ ਆਪ ਨੂੰ ਵੀ ਸਿੱਟਿਆ। ਜਦੋਂ ਕੋਈ ਤੁਹਾਡੇ ਬਾਰੇ ਬਹੁਤ ਨੀਚੇ ਲੈਵਲ ਦੀ ਗੱਲ ਕਰਦਾ ਨਾ, ਤਾਂ ਤੁਹਾਨੂੰ ਡਾਊਨ ਸਿੱਟਣ ਵਾਸਤੇ, ਤਾਂ ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਤੁਹਾਨੂੰ ਕੋਈ ਤਕਲੀਫ ਨਹੀਂ ਦੇ ਸਕਦਾ। ਤੁਹਾਨੂੰ ਤਕਲੀਫ ਕੌਣ ਦੇ ਸਕਦਾ? ਤੁਸੀਂ ਆਪ ਦੇ ਸਕਦੇ ਹੋ। ਹੁਣ ਤੁਸੀਂ ਸੋਚੋਗੇ ਵੀ ਅਸੀਂ ਆਪ ਆਪਣੇ ਆਪ ਨੂੰ ਤਕਲੀਫ ਕਿਵੇਂ ਦੇ ਸਕਦੇ ਹਾਂ। ਮੰਨ ਲਓ ਕਿਸੇ ਨੇ ਆਪਾਂ ਨੂੰ ਬਹੁਤ ਹੀ ਡਾਊਨ ਦੀ ਗੱਲ ਕਰਤੀ, ਬਹੁਤ ਹੀ ਗਿਰੀ ਹੋਈ ਗੱਲ ਕਰਤੀ ਆਪਣੇ ਸਾਹਮਣੇ ਆਪਣੇ ਬਾਰੇ, ਹੋ ਸਕਦਾ ਸਾਡੇ ਨੇਚਰ ਬਾਰੇ, ਹੋ ਸਕਦਾ ਸਾਡੇ character ਬਾਰੇ, ਜਾਂ ਹੋ ਸਕਦਾ ਸਾਡੇ ਕੰਮ ਨੂੰ ਲੈ ਕੇ ਕਿਸੇ ਵੀ ਤੌਰ ਦੀ ਗੱਲ ਹੋ ਸਕਦੀ ਆ। ਤਾਂ ਉਦੋਂ ਕਿਸ ਤਰੀਕੇ ਨਾਲ ਰਿਐਕਟ ਕਰਨਾ ਉਹ ਤੁਹਾਡੇ ਤੇ ਡਿਪੈਂਡ ਕਰਦਾ। ਹਾਂ, ਆਪਣਾ ਪੱਖ ਰੱਖੋ, ਜੋ ਤੁਸੀਂ ਤੁਹਾਨੂੰ ਸਹੀ ਲੱਗਦਾ ਉਹ ਚੀਜ਼ ਰੱਖੋ, ਕਿਉਂਕਿ ਡਰਨਾ ਤਾਂ ਸਾਨੂੰ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਵੀ ਨਹੀਂ ਸਿਖਾਇਆ, ਝੁਕਣਾ ਵੀ ਸਾਨੂੰ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਨਹੀਂ ਸਿਖਾਇਆ, ਡਰ ਕੇ ਮੈਦਾਨ ਛੱਡਣਾ ਸਾਨੂੰ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਵੀ ਨਹੀਂ ਸਿਖਾਇਆ ਤੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਵੀ ਨਹੀਂ ਸਿਖਾਇਆ। ਉਹਨਾਂ ਨੇ ਵੀ ਸਾਨੂੰ ਇਹੀ ਕਿਹਾ ਵੀ ਤੁਸੀਂ ਅਗਰ ਸੱਚੇ ਹੋ, ਸਹੀ ਹੋ, ਡਰ ਕੇ ਹਿੰਮਤ ਨਾਲ ਉਸ ਹਾਲਾਤ ਦਾ ਸਾਹਮਣਾ ਕਰਨਾ, ਉਸ ਸਿਚੁਏਸ਼ਨ ਨੂੰ ਆਪਾਂ ਹੈਂਡਲ ਕਰਨਾ, ਠੀਕ ਹੈ। ਪਰ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ ਵੀ ਜਿੰਨੇ ਗੰਦੇ ਲੈਵਲ ਤੇ ਸਾਹਮਣੇ ਵਾਲਾ ਜਾ ਰਿਹਾ ਹੈ, ਉਨੇ ਗੰਦੇ ਲੈਵਲ ਤੇ ਆਪਾਂ ਨਹੀਂ ਜਾਣਾ, ਆਪਾਂ ਉਸ ਚੀਜ਼ ਬਾਰੇ ਨਹੀਂ ਸੋਚਣਾ। ਅਗਰ ਉਹ ਆਪਣੇ ਬਾਰੇ ਕੋਈ ਚੀਜ਼ ਬੋਲ ਵੀ ਗਿਆ ਨਾ ਇਸ ਲੈਵਲ ਦੀ, ਤਾਂ ਆਪਣੇ ਆਪ ਨੂੰ ਉਸ ਜਗ੍ਹਾ ਤੇ ਕੰਟਰੋਲ ਕਰ ਲਓ, ਕਿਉਂਕਿ ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਜੋ ਸਾਡਾ ਨਾ ਵਿਵਹਾਰ ਹੁੰਦਾ ਹੈ, ਜੇ ਅਸੀਂ ਮੰਨ ਲਓ ਉਦਾਹਰਨ ਦੇ ਤੌਰ ਤੇ ਇੱਕ ਚੀਜ਼ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜਿਵੇਂ ਮੰਨ ਲਓ ਵੀ ਆਪਾਂ ਬਹੁਤ ਸਾਰੇ ਸਮਾਜ ਦੇ ਵਿੱਚ ਇੱਦਾਂ ਦੀਆਂ ਮੇਰੀਆਂ ਭੈਣਾਂ ਨੂੰ ਵੀ ਜਾਣਦੇ ਹੋਵਾਂਗੇ ਜੋ ਕਈ ਵਾਰੀ ਗਲਤ ਰਸਤੇ ਤੇ ਚਲੀਆਂ ਜਾਂਦੀਆਂ ਹਨਾ, ਤੇ ਜੇ ਆਪਾਂ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਕਈ ਵਾਰੀ ਉਹ ਕਹਿ ਦਿੰਦੇ ਨੇ ਵੀ ਜੀ ਸਾਡੇ ਘਰੇ ਗਰੀਬੀ ਇੰਨੀ ਹੈ, ਸਾਡੇ ਘਰ ਦੇ ਹਾਲਾਤ ਇੱਦਾਂ ਦੇ ਆ, ਸਾਡੇ ਸਾਡਾ ਬੰਦਾ ਘਰ ਵਿੱਚ ਕੁਛ ਲਿਆ ਕੇ ਨਹੀਂ ਦਿੰਦਾ, ਉਸ ਰੀਜ਼ਨ ਕਰਕੇ ਅਸੀਂ ਇਸ ਰਸਤੇ ਤੇ ਚਲੀਆਂ ਗਈਆਂ ਹਨਾ। ਤਾਂ ਇੱਕ ਚੀਜ਼ ਹਮੇਸ਼ਾ ਨੋਟਿਸ ਕਰਿਓ, ਉਹਦੇ ਪਿੱਛੇ ਨਾ ਸਭ ਤੋਂ ਵੱਡੀ ਚੀਜ਼ ਜੇ ਆਪਾਂ ਨੋਟਿਸ ਕਰੀਏ ਤਾਂ ਅਗਲਾ ਫਿਰ ਦੂਜਾ ਪਤਾ ਕੀ ਬੋਲਦਾ, ਕਹਿ ਦਿੰਦਾ ਇਹ ਪਿੱਛੋਂ ਸਾਡੇ ਮਾਂ-ਬਾਪ ਤੱਕ ਨੂੰ ਉਹ ਚੀਜ਼ ਫੜੀ ਜਾਂਦੀ ਆ। ਅਗਲਾ ਕਹਿ ਦਿੰਦਾ ਇਹ ਤਾਂ ਪਿੱਛੋਂ ਪਤਾ ਨਹੀਂ ਕਿਹੋ ਜਿਹੇ ਘਰਾਣੇ ਤੋਂ ਆ, ਪਤਾ ਨਹੀਂ ਕਿਹੋ ਜਿਹੇ ਪਰਿਵਾਰ ਤੋਂ ਆ, ਜੋ ਇਹ ਇਹੋ ਜਿਹੀ ਆ, ਹੋ ਸਕਦਾ ਇਹਨਾਂ ਦਾ ਪਰਿਵਾਰ ਇੱਦਾਂ ਦਾ ਹੋਵੇ। ਕਿਉਂਕਿ ਦੇਖੋ ਇੱਕ ਔਰਤ ਤੋਂ ਨਾ ਚਾਹੇ ਗਲਤੀ ਨਾਲ ਗਲਤੀ ਹੋਵੇ, ਚਾਹੇ ਜਾਣ ਬੁੱਝ ਕੇ ਹੋਵੇ, ਉਹ ਹਮੇਸ਼ਾ ਉਹਦੇ ਪੇਰੈਂਟਸ ਤੱਕ ਗੱਲ ਪਹੁੰਚਦੀ ਆ, ਪੇਰੈਂਟਸ ਨੂੰ ਵਿੱਚ ਹਮੇਸ਼ਾ ਖਿੱਚਿਆ ਜਾਂਦਾ ਹਨਾ। ਤਾਂ ਇਹ ਉਦੋਂ ਨਾ ਫਿਰ ਸਾਡੇ ਤੇ ਡਿਪੈਂਡ ਆ ਵੀ ਅਸੀਂ ਕਿਸ ਤਰੀਕੇ ਨਾਲ ਮਤਲਬ ਕਿ ਆਪਣੇ ਆਪ ਨੂੰ ਨੀਚੇ ਗਿਰਾਉਣਾ ਜਾਂ ਆਪਣੇ ਆਪ ਨੂੰ ਸਟੈਂਡ ਕਰਨਾ। ਦੇਖੋ ਮੁਸ਼ਕਿਲ ਟਾਈਮ ਹਰ ਇੱਕ ਤੇ ਆਉਂਦਾ, ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਆਉਂਦਾ, ਕਿਸੇ ਦੀ ਜ਼ਿੰਦਗੀ 'ਚ ਥੋੜ੍ਹਾ ਆਉਂਦਾ, ਕਿਸੇ ਦੀ ਜ਼ਿੰਦਗੀ 'ਚ ਜ਼ਿਆਦਾ ਆਉਂਦਾ, ਤੇ ਉਹ ਮੁਸ਼ਕਿਲ ਟਾਈਮ ਵੀ ਲੰਘ ਜਾਂਦਾ ਜੇ ਆਪਾਂ ਇੱਕ ਸਮਝਦਾਰੀ ਦੇ ਨਾਲ ਕੰਮ ਕਰੀਏ, ਚੰਗੀ ਸੋਚ ਨਾਲ ਆਪਾਂ ਸਟੈਂਡ ਕਰੀਏ। ਆਪਣੇ ਆਪ ਨੂੰ ਕਦੇ ਵੀ ਇਹੋ ਜਿਹੀ ਸਿਚੁਏਸ਼ਨ 'ਚ ਨਾ ਪਾਓ ਕਿ ਕੋਈ ਆ ਕੇ ਜਣਾ ਖਣਾ ਨਾ ਆਪਣੇ ਤੇ ਉਂਗਲੀ ਚੱਕ ਸਕੇ। ਆਪਣਾ character ਇੰਨਾ ਉੱਚਾ ਰੱਖੋ ਕਿ ਤੁਹਾਡੇ character ਤੇ ਕੋਈ ਉਂਗਲੀ ਨਾ ਚੱਕ ਸਕੇ। ਆਪਣੀ ਤੋਰ ਵੀ ਇਸ ਤਰੀਕੇ ਦੀ ਰੱਖੋ ਵੀ ਜਦੋਂ ਚਾਰ ਬੰਦੇ ਬੈਠੇ ਹੋਣ ਨਾ ਤੁਸੀਂ ਤੁਰੋ, ਖਾਸ ਕਰ ਮੇਰੀਆਂ ਭੈਣਾਂ, ਜਦੋਂ ਤੁਸੀਂ ਤੁਰੋ ਨਾ ਤੁਹਾਡਾ ਸਿਰ ਉੱਚਾ ਹੋਣਾ ਚਾਹੀਦਾ। ਸਿਰ ਕਿਉਂ ਉੱਚਾ ਹੋਣਾ ਚਾਹੀਦਾ, ਸਿਰ ਨੀਵਾਂ ਕਿਉਂ ਨਹੀਂ ਕਰਨਾ ਚਾਹੀਦਾ? ਕਿਉਂਕਿ ਸਿਰ ਨੀਵਾਂ ਉਦੋਂ ਹੁੰਦਾ ਜਦੋਂ ਆਪਾਂ ਕੁਛ ਗਲਤ ਕਰਦੇ ਹਾਂ, ਜਦੋਂ ਮਤਲਬ ਸਾਨੂੰ ਪਤਾ ਵੀ ਅਸੀਂ ਆਹ ਬਦਨਾਮੀ ਖੱਟੀ ਆ, ਉਦੋਂ ਸਿਰ ਨੀਵਾਂ ਹੁੰਦਾ। ਸਿਰ ਨਾ ਕਦੇ ਵੀ ਨੀਵਾਂ ਕਰਨਾ ਚਾਹੀਦਾ, ਅੱਖਾਂ ਨੀਵੀਆਂ ਹੋਣੀਆਂ ਚਾਹੀਦੀਆਂ, ਕਿਉਂਕਿ ਅੱਖਾਂ ਨੀਵੀਆਂ ਮਤਲਬ ਜਿਹੜੇ ਬੈਠੇ ਨੇ ਉਹਨਾਂ ਤੋਂ ਆਪਾਂ ਇੱਕ ਲਹਿਜਾ ਬਣਾ ਕੇ ਆਪਾਂ ਉੱਥੋਂ ਗੁਜ਼ਰ ਰਹੇ ਹਾਂ। ਇਹ ਕਿਰਦਾਰ ਹੁੰਦਾ ਇੱਕ ਔਰਤ ਦਾ, ਠੀਕ ਆ ਜੀ। ਸਿਰ ਹਮੇਸ਼ਾ ਉੱਚਾ ਰੱਖੋ, ਪਰ ਨਜ਼ਰਾਂ ਹਮੇਸ਼ਾ ਹਮੇਸ਼ਾ ਉੱਥੋਂ ਦੀ ਗੁਜ਼ਰਦੇ ਹੋਏ ਨੀਵੀਆਂ ਰੱਖੋ, ਕਿਉਂਕਿ ਅੱਖਾਂ 'ਚ ਸਾਡੀ ਸ਼ਰਮ ਹੋਣੀ ਚਾਹੀਦੀ ਹੈ। ਵੀ ਚਾਰ ਬੈਠੇ ਨੇ ਤੇ ਬੰਦੇ ਤੇ ਅਸੀਂ ਇੱਥੋਂ ਇੱਕ ਸ਼ਰਮ, ਇੱਕ ਲਹਿਜੇ ਦੇ ਨਾਲ ਗੁਜ਼ਰਨਾ, ਪਰ ਸਿਰ ਨਾ ਝੁਕਾਇਆ ਕਰੋ, ਕਿਉਂਕਿ ਸਿਰ ਝੁਕਾਉਣਾ ਤਾਂ ਮਤਲਬ ਇਹ ਹੁੰਦਾ ਕਿ ਜਦੋਂ ਅਸੀਂ ਕੁਛ ਗਲਤ ਕੀਤਾ ਤਾਂ ਸਾਡਾ ਸਿਰ ਝੁਕ ਗਿਆ। ਜਿਵੇਂ ਹੁਣ ਕਈ ਵਾਰੀ ਕਹਿ ਦਿੰਦੇ ਨਾ ਵੀ ਸਾਡਾ ਤਾਂ ਇਹਨੇ ਸਿਰ ਝੁਕਾਤਾ, ਮਤਲਬ ਉਹਨੇ ਕੁਛ ਗਲਤ ਕਰਤਾ, ਕੁਛ ਇਹੋ ਜਿਹਾ ਕਰਤਾ ਜਿਹਦੇ ਨਾਲ ਸਾਡੀ ਬਦਨਾਮੀ ਹੋ ਗਈ, ਸਾਡਾ ਸਿਰ ਝੁਕ ਗਿਆ। ਤਾਂ ਸਿਰ ਕਦੇ ਨਹੀਂ ਨੀਵਾਂ ਕਰਨਾ ਚਾਹੀਦਾ, ਆਪਣੀਆਂ ਸਿਰ ਸਿੱਧਾ ਰੱਖੋ, ਅੱਖਾਂ ਹਮੇਸ਼ਾ ਨੀਵੀਆਂ ਰੱਖ ਕੇ ਉੱਥੋਂ ਗੁਜ਼ਰ ਜਾਓ, ਠੀਕ ਹੈ, ਤਾਂ ਕਿ ਸਾਹਮਣੇ ਵਾਲੇ ਨੂੰ ਤੁਹਾਡਾ ਕਿਰਦਾਰ, ਤੁਹਾਡੀ ਬਾਡੀ ਲੈਂਗੁਏਜ ਤੁਹਾਡਾ ਕਿਰਦਾਰ ਦੱਸਦੀ ਹੈ, ਹਮੇਸ਼ਾ ਯਾਦ ਰੱਖਿਓ, ਠੀਕ ਹੈ ਜੀ। ਇੱਕ ਤਾਂ ਇਹ ਚੀਜ਼ ਹਮੇਸ਼ਾ ਯਾਦ ਰੱਖੋ। ਦੂਜਾ, ਕਦੇ ਵੀ ਗਲਤ ਰਸਤਾ ਨਾ ਅਪਣਾਓ, ਕਿਉਂਕਿ ਕੱਲ੍ਹ ਨੂੰ ਆ ਕੇ ਚਾਰ ਬੰਦੇ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਨਾ ਜਿਹਦਾ ਕਿ ਮੂੰਹ ਨਹੀਂ ਦੇਖਣੀ ਉਹਦੀ ਪਿੱਠ ਦੇਖਣੀ ਪੈ ਜਾਂਦੀ ਹੈ, ਤੇ ਬੰਦਾ ਜਿਹਨੂੰ ਕਹਿੰਦੇ ਹੁੰਦੇ ਬੈਠਣ ਉੱਠਣ ਦੀ ਵੀ ਅਕਲ ਨਾ ਹੋਵੇ, ਉਹ ਵੀ ਆ ਕੇ ਤੁਹਾਡੇ ਤੇ ਚਾਰ ਗੱਲਾਂ ਕਰ ਦੇਵੇ, ਕਿੰਤੂ ਪਰੰਤੂ ਕਰ ਦੇਵੇ ਵੀ ਇਹ ਤਾਂ ਜੀ ਇਹਦਾ character ਇੱਦਾਂ ਦਾ। ਹਮੇਸ਼ਾ ਆਪਣਾ character ਉੱਚਾ ਰੱਖੋ। ਗਰੀਬੀ ਅਮੀਰੀ ਆਉਂਦੀ ਰਹਿੰਦੀ ਆ, ਚਲੀ ਵੀ ਜਾਂਦੀ ਹੈ, ਹਾਲਾਤ ਜੇ ਸਦਾ ਬੰਦੇ ਦੇ ਚੰਗੇ ਨਹੀਂ ਰਹਿੰਦੇ, ਸਦਾ ਮਾੜੇ ਵੀ ਨਹੀਂ ਰਹਿੰਦੇ।
ਹਮੇਸ਼ਾ ਮਿਹਨਤ ਕਰੋ, ਆਪਣੀ ਮਿਹਨਤ ਦੀ ਖਾਵੋ, ਪਰ ਕਿਸੇ ਨੂੰ ਮੌਕਾ ਨਾ ਦੇਵੋ ਕਿ ਤੁਹਾਡੇ ਤੇ ਬੰਦਾ ਚਾਰ ਗੱਲਾਂ ਕਰ ਸਕੇ। ਇਹ ਸਾਡੇ ਪਿੱਛੋਂ ਸਾਡਾ ਪਰਵਰਿਸ਼ ਸਾਡੀ ਸ਼ੋਅ ਕਰਦੀ ਆ। ਜਿੰਨੇ ਆਪਾਂ ਚੰਗੇ ਪਰਿਵਾਰ ਤੋਂ ਹੋਵਾਂਗੇ, ਆਪਾਂ ਕਦੇ ਵੀ ਚਾਹੇ ਜਿੰਨੀ ਮਰਜ਼ੀ ਮੁਸ਼ਕਿਲ ਆਵੇ, ਆਪਾਂ ਕਦੇ ਗਲਤ ਰਸਤਾ ਨਹੀਂ ਚੁਣਾਂਗੇ। ਇਹ ਸਾਡੀ ਪਰਵਰਿਸ਼ ਹੁੰਦੀ ਆ, ਠੀਕ ਹੈ ਜੀ। ਇਹ ਚੀਜ਼ ਹਮੇਸ਼ਾ ਧਿਆਨ ਰੱਖਿਆ ਕਰੋ। ਤੀਸਰੀ ਚੀਜ਼ ਜਿਹੜੀ ਆਪਾਂ ਮੇਨ ਟੌਪਿਕ ਆ ਜਿਹੜਾ ਆਪਣਾ, ਵੀ ਜਦੋਂ ਕੋਈ ਆਪਾਂ ਨੂੰ ਗਲਤ ਬੋਲਦਾ ਤਾਂ ਕਦੇ ਵੀ ਉਸ ਨੂੰ ਬੋਦਰ ਨਾ ਕਰੋ, ਕਿਉਂਕਿ ਦੇਖੋ ਉਹਨੇ ਜੋ ਬੋਲਿਆ ਗੰਦੇ ਲੈਵਲ ਤੱਕ ਜਾ ਕੇ ਬੋਲਿਆ, ਉਹ ਉਹਦੀ ਪਰਵਰਿਸ਼ ਹੈ, ਉਹ ਉਹਦੇ ਵਿਚਾਰ ਨੇ, ਉਹਦੀ ਸੋਚਣੀ ਆ। ਆਪਾਂ ਕਿਸੇ ਦੀ ਸੋਚ ਨੂੰ ਨਹੀਂ ਬਦਲ ਸਕਦੇ, ਪਰ ਕਿਹੜੀ ਚੀਜ਼ ਸਾਨੂੰ ਕਿੰਨੀ ਇਫੈਕਟ ਕਰ ਸਕਦੀ ਹੈ ਉਹ ਸਾਨੂੰ ਪਤਾ। ਸਾਨੂੰ ਤਕਲੀਫ ਅਸੀਂ ਖੁਦ ਆਪ ਦੇ ਸਕਦੇ ਹਾਂ, ਕੋਈ ਦੂਸਰਾ ਨਹੀਂ ਦੇ ਸਕਦਾ। ਤਕਲੀਫ ਆਪਣੇ ਆਪ ਨੂੰ ਆਪਾਂ ਕਿਵੇਂ ਦੇਵਾਂਗੇ ਵੀ ਅੱਛਾ ਇਹਨੇ ਮੈਨੂੰ ਇਹ ਗੱਲ ਬੋਲਤੀ, ਫਿਰ ਉਹਨੂੰ ਸੋਚੀ ਜਾਵੋ, ਫਿਰ ਕੁੜੀ ਜਾਵੋ, ਫਿਰ ਉਸ ਚੀਜ਼ ਨੂੰ ਲੈ ਕੇ ਅੰਦਰ ਹੀ ਅੰਦਰ ਉਸ ਚੀਜ਼ ਨੂੰ ਆਪਾਂ ਖੂਨ ਖੌਲੀ ਜਾਵੇ, ਖੂਨ ਮਚਾਈ ਜਾਓ, ਹਨਾ, ਤਾਂ ਉਹ ਆਪਣੇ ਆਪ ਨੂੰ ਤਕਲੀਫ ਦੇਣੀ ਆ। ਤਾਂ ਆਪਣੇ ਆਪ ਨੂੰ ਤਕਲੀਫ ਦੇਣੀ ਬੰਦ ਕਰੋ। ਜਦੋਂ ਕੋਈ ਦੂਸਰਾ ਬੋਲਦਾ ਹੈ, ਅਗਰ ਤਾਂ ਤੁਹਾਨੂੰ ਲੱਗਦਾ ਵੀ ਇਸ ਗੱਲ ਦਾ ਜਵਾਬ ਦੇਣਾ ਬਣਦਾ, ਉਸੇ ਟਾਈਮ ਉਹਦੀ ਗੱਲ ਦਾ ਜਵਾਬ ਦਿਓ, ਪਰ ਉਸ ਲੈਵਲ ਤੱਕ ਨਾ ਗਿਰੋ ਜਿੰਨੇ ਲੈਵਲ ਤੱਕ ਉਹ ਸਾਹਮਣੇ ਵਾਲਾ ਗਿਰ ਰਿਹਾ, ਕਿਉਂਕਿ ਉਹ ਉਹਦੀ ਪਰਵਰਿਸ਼ ਹੈ, ਉਹਦੇ ਮਾਂ-ਬਾਪ ਨੇ ਉਹਨੂੰ ਜੋ ਸਿਖਾਇਆ ਉਹਨੇ ਉਹ ਕਰਨਾ, ਠੀਕ ਹੈ। ਜਾਂ ਉਹਦੀ ਕੀ ਸੋਚ ਆ, ਉਹ ਕਿੱਦਾਂ ਦਾ ਇਨਸਾਨ ਆ, ਕਿੱਦਾਂ ਦਾ ਉਹ ਕਿਰਦਾਰ ਆ, ਉਹਨੇ ਆਪਣਾ ਸ਼ੋਅ ਕਰਨਾ, ਪਰ ਤੁਸੀਂ ਆਪਣਾ ਕਿਰਦਾਰ ਥੱਲੇ ਨਹੀਂ ਸੁੱਟਣਾ, ਓਨੇ ਗੰਦੇ ਲੈਵਲ ਤੇ ਕਦੇ ਨਹੀਂ ਜਾਣਾ ਜਿੰਨੇ ਵਾਲੇ ਤੇ ਸਾਹਮਣੇ ਵਾਲਾ ਜਾ ਰਿਹਾ, ਠੀਕ ਹੈ ਜੀ। ਤੁਸੀਂ ਹਮੇਸ਼ਾ ਖੁਸ਼ ਰਹਿਣਾ, ਕਿਉਂਕਿ ਇਹ ਚੀਜ਼ ਨਾ ਇੱਕ ਚੀਜ਼ ਯਾਦ ਰੱਖਿਓ ਵੀ ਕੋਈ ਵੀ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਵੇ, ਤੁਹਾਡਾ ਚਾਹ ਕੇ ਵੀ ਮਾੜਾ ਨਹੀਂ ਕਰ ਪਾਊ। ਉਹ ਮਾੜਾ ਕਿਵੇਂ ਕਰੂ? ਤੁਹਾਨੂੰ ਮੈਂਟਲੀ ਟੌਰਚਰ ਕਰਕੇ। ਜੇ ਉਹ ਚੀਜ਼ਾਂ ਬੋਲੂ ਤੁਹਾਨੂੰ ਇਫੈਕਟ ਕਰਦੀਆਂ, ਤੁਹਾਡੇ ਤੇ ਉਹ ਚੀਜ਼ਾਂ ਅਸਰ ਕਰਦੀਆਂ, ਮਤਲਬ ਉਹ ਬੰਦਾ ਕਾਮਯਾਬ ਹੋ ਗਿਆ, ਹੈ ਨਾ। ਅਸੀਂ ਉਹਨੂੰ ਕਾਮਯਾਬ ਤਾਂ ਨਹੀਂ ਹੋਣ ਦੇਣਾ, ਉਹ ਬੰਦਾ ਕੁਛ ਗਲਤ ਵੀ ਕਰ ਰਿਹਾ ਸਾਡੇ ਪ੍ਰਤੀ, ਆਪਾਂ ਖੁਸ਼ ਰਹੋ। ਇਹੀ ਉਹਦੀ ਸਭ ਤੋਂ ਵੱਡੀ ਹਾਰ ਹੈ, ਇਹੀ ਉਹਦੀ ਸਭ ਤੋਂ ਵੱਡੀ ਗੱਲ ਦਾ ਜਵਾਬ ਹੈ, ਕਿਉਂਕਿ ਜਦੋਂ ਉਹ ਤੁਹਾਨੂੰ ਖੁਸ਼ ਦੇਖੂਗਾ ਨਾ, ਉਹ ਦੇਖੂਗਾ ਵੀ ਮੈਂ ਚਾਹ ਇੰਨੀ ਕੋਸ਼ਿਸ਼ ਕੀਤੀ ਇਹਨੂੰ ਪ੍ਰੋਬਲਮ ਕ੍ਰੀਏਟ ਕਰਨ ਦੀ, ਪਰ ਇਹ ਬੰਦਾ ਫਿਰ ਵੀ ਉਵੇਂ ਸਟੈਂਡ ਕਰ ਰਿਹਾ, ਉਵੇਂ ਖੁਸ਼ ਆ, ਉਵੇਂ ਆਪਣਾ ਫੋਕਸ ਇਹਦਾ ਆਪਦੇ ਕੰਮ ਤੇ ਆ, ਤੇ ਮੈਂ ਤਾਂ ਕਾਮਯਾਬ ਹੀ ਨਹੀਂ ਹੋਇਆ। ਕਹਿੰਦੇ ਹੁੰਦੇ ਆ ਕੁੱਤਾ ਇੱਕ ਵਾਰੀ ਭੌਂਕੂ, ਕੁੱਤਾ ਦੋ ਵਾਰੀ ਭੌਂਕੂ। ਜੇ ਤੁਸੀਂ ਪੱਥਰ ਚੁੱਕੋਗੇ, ਪੱਥਰ ਕੁੱਤਾ ਵਾਰ-ਵਾਰ ਭੌਂਕੂ, ਪਰ ਜੇ ਤੁਸੀਂ ਪੱਥਰ ਚੱਕਣ ਦੀ ਬਜਾਏ ਨਾ ਚੁੱਪਚਾਪ ਕੋਲ ਦੀ ਨਿਕਲ ਜਾਓਗੇ, ਇੱਕ ਦਿਨ ਉਹ ਕੁੱਤੇ ਨੂੰ ਵੀ ਸਮਝ ਆ ਜਾਂਦਾ ਵੀ ਮੈਂ ਐਵੇਂ ਬੇਫਾਲਤੂ ਬੋਲੀ ਜਾਂਦਾ, ਇਹ ਤਾਂ ਅੱਗੇ ਰਿਐਕਟ ਹੀ ਨਹੀਂ ਕਰਦਾ। ਇਹ ਹਮੇਸ਼ਾ ਜਿਹੜੀਆਂ ਉਦਾਹਰਨਾਂ ਸਾਡੇ ਸਿਆਣਿਆਂ ਨੇ ਸਾਡੇ ਵਾਸਤੇ ਬਣਾਈਆਂ ਨਾ, ਬਹੁਤ ਵਧੀਆ ਨੇ, ਬਹੁਤ ਚੰਗੀਆਂ ਨੇ ਤੇ ਸਾਨੂੰ ਬਹੁਤ ਕੁਝ ਸਿਖਾਉਂਦੀਆਂ ਨੇ, ਬਹੁਤ ਕੁਝ ਸਮਝ ਆਉਂਦਾ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਵੀ ਅਸੀਂ ਕੀ ਕਰਨਾ ਤੇ ਕੀ ਨਹੀਂ ਕਰਨਾ। ਇਹਨਾਂ ਤੋਂ ਹਮੇਸ਼ਾ ਸੁਣਿਆ ਕਰੋ, ਸਮਝਿਆ ਕਰੋ ਵੀ ਇਹਦੇ ਪਿੱਛੇ ਦੀ ਭਾਵਨਾ ਕੀ ਹੈ। ਸੋ ਉਸੇ ਤਰੀਕੇ ਨਾਲ ਅਸੀਂ ਰਿਐਕਟ ਕਰਨਾ ਵੀ ਜਿਵੇਂ ਕੋਈ ਬੋਲ ਵੀ ਰਿਹਾ ਨਾ, ਜਿੰਨੀ ਕੁ ਗੱਲ ਦਾ ਜਵਾਬ, ਕਈ ਵਾਰ ਜਵਾਬ ਦੇਣਾ ਵੀ ਬਣਦਾ ਹੁੰਦਾ, ਜਿੰਨਾ ਕੁ ਜਵਾਬ ਦੇਣਾ ਜ਼ਰੂਰੀ ਆ ਤੁਹਾਡੇ ਲਈ ਓਨਾ ਕੁ ਦਿਓ। ਬਟ ਜੇ ਕੋਈ ਬਹੁਤ ਗੰਦੇ ਲੈਵਲ ਤੇ ਥੱਲੇ ਗਿਰ ਰਿਹਾ, ਬਹੁਤ ਗੰਦੀਆਂ ਲੈਵਲ ਦਾ ਸ਼ਬਦਾਵਲੀ ਦਾ ਇਸਤੇਮਾਲ ਕਰ ਰਿਹਾ, ਤਾਂ ਉਹਨਾਂ ਥੱਲੇ ਕਦੇ ਨਾ ਗਿਰੋ। ਹਾਂ, ਉਸ ਬੰਦੇ ਤੋਂ ਡਿਸਟੈਂਸ ਕਰ ਲਓ ਵੀ ਮੈਂ ਇਸ ਬੰਦੇ ਨਾਲ ਵੀ ਸਤਿ ਸ਼੍ਰੀ ਅਕਾਲ ਜੀ, ਦੂਰੋਂ ਰੱਖੋ ਬਸ। ਉਸ ਬੰਦੇ ਨਾਲ ਬਾਹਲਾ ਮੇਲ ਜੋਲ ਕਰਨ ਦੀ ਜ਼ਰੂਰਤ ਨਹੀਂ, ਕਿਉਂਕਿ ਬੰਦਾ ਫਿਰ ਬਾਰ-ਬਾਰ ਉਹਦੀ ਫਿਤਰਤ ਹੁੰਦੀ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਰੱਸੀ ਜਲ ਜਾਂਦੀ ਹੈ, ਬਲ ਕਦੇ ਨਹੀਂ ਜਾਂਦਾ। ਇਹ ਹਮੇਸ਼ਾ ਯਾਦ ਰੱਖਿਓ ਵੀ ਬੰਦੇ ਦੀ ਫਿਤਰਤ ਕਦੇ ਨਹੀਂ ਬਦਲਦੀ ਹੁੰਦੀ। ਉਹ ਬੰਦਾ ਅੱਜ ਤੁਹਾਡੇ ਨਾਲ ਮਾੜਾ ਕਰਕੇ ਕੱਲ੍ਹ ਨੂੰ ਚੰਗਾ ਬਣ ਕੇ ਪਰਸੋਂ ਮਾੜਾ ਵੀ ਦੁਬਾਰਾ ਬਣੂਗਾ। ਫਿਰ ਉਹੋ ਜਿਹੇ ਬੰਦੇ ਤੋਂ ਥੋੜ੍ਹਾ ਡਿਸਟੈਂਸ ਬਣਾ ਕੇ ਰੱਖੋ, ਉਹੋ ਜਿਹੇ ਬੰਦੇ ਨੂੰ ਥੋੜ੍ਹਾ ਜਿਹਾ ਜ਼ਿਆਦਾ ਆਪਦੀ ਜ਼ਿੰਦਗੀ ਦੇ ਵਿੱਚ ਜਗ੍ਹਾ ਨਾ ਦਿਓ ਆਪਦੀ, ਕਿ ਤੁਹਾਨੂੰ ਉਹ ਆ ਕੇ ਬਾਰ-ਬਾਰ ਤੁਹਾਨੂੰ ਪਰੇਸ਼ਾਨ ਕਰ ਸਕੇ। ਕਿਉਂਕਿ ਤੁਸੀਂ ਜਿੰਨਾ ਅਗਲੇ ਨੂੰ ਬਾਰ-ਬਾਰ ਮੌਕਾ ਦੋਗੇ ਨਾ, ਮੇਰੇ ਦਾਦਾ ਜੀ ਇੱਕ ਗੱਲ ਕਹਿੰਦੇ ਹੁੰਦੇ ਸੀ, ਦੁਨੀਆ ਉਹਦਾ ਫਾਇਦਾ ਚੱਕਦੀ ਹੈ ਜਿਹਦਾ ਫਾਇਦਾ ਉਹ ਆਪ ਚੱਕਣ ਦਿੰਦੇ ਨੇ। ਜੇ ਤੁਸੀਂ ਆਪਣਾ ਫਾਇਦਾ ਕਿਸੇ ਨੂੰ ਚੱਕਣ ਨਹੀਂ ਦੇਵੋਗੇ ਤਾਂ ਫਿਰ ਕੋਈ ਵੀ ਤੁਹਾਡਾ ਫਾਇਦਾ ਨਹੀਂ ਚੱਕ ਸਕਦਾ। ਫਾਇਦਾ ਕਿਸੇ ਵੀ ਤਰੀਕੇ ਨਾਲ ਹੋ ਸਕਦਾ, ਤੁਹਾਡੇ ਕੰਮ ਨੂੰ ਲੈ ਕੇ, ਪੈਸੇ ਨੂੰ ਲੈ ਕੇ, ਤੁਹਾਡੀ ਸੋਚ ਨੂੰ ਲੈ ਕੇ, ਠੀਕ ਹੈ। ਸੋ ਆਪਣਾ ਮਤਲਬ ਅਗਲਾ ਕੱਢਦਾ ਤੇ ਅਗਲਾ ਪਾਸਾ ਵੱਟਦਾ, ਜਿਵੇਂ ਆਪਾਂ ਕਹਿੰਦੇ ਨਾ ਦੁੱਧ ਚੋਂ ਮੱਖੀ ਵਾਂਗੂ ਕੱਢ ਕੇ ਸੁੱਟ ਦਿੰਦਾ ਇਨਸਾਨ ਸਾਹਮਣੇ ਵਾਲੇ ਨੂੰ। ਇਹ ਅੱਜ ਦੇ ਟਾਈਮ ਦੀ ਕੌੜੀ ਸੱਚਾਈ ਆ ਸਾਡੇ ਸਮਾਜ ਦੀ, ਸਾਡੇ ਪੰਜਾਬ ਦੀ। ਕਿਉਂਕਿ ਜਦੋਂ ਆਪਾਂ ਲੋਕਾਂ ਨਾਲ ਵਿਚਰਦੇ ਹਾਂ ਫਿਰ ਆਪਾਂ ਨੂੰ ਸਮਝ ਆਉਂਦਾ ਵੀ ਹਾਂ ਕਿੱਦਾਂ ਦੀ ਸੋਚ ਲੋਕਾਂ ਦੇ ਵਿੱਚ ਦਿਮਾਗ ਚੱਲ ਰਹੀ ਹੈ। ਤੁਸੀਂ ਚਾਹ ਕੇ ਵੀ ਕਿਸੇ ਦੀ ਸੋਚ ਨਹੀਂ ਬਦਲ ਸਕਦੇ, ਤੁਸੀਂ ਬਦਲ ਸਕਦੇ ਹੋ ਤਾਂ ਸਿਰਫ ਆਪਣੇ ਆਪ ਨੂੰ ਬਦਲ ਸਕਦੇ ਹੋ, ਆਪਣੀ ਸੋਚ ਨੂੰ ਬਦਲ ਸਕਦੇ ਹੋ ਬਸ। ਤੁਹਾਨੂੰ ਪਤਾ ਵੀ ਚੱਲਦਾ ਨਾ, ਹੁਣ ਬਹੁਤ ਸਾਰੀਆਂ ਗੱਲਾਂ ਮੇਰੇ ਤੱਕ ਵੀ ਪਹੁੰਚਦੀਆਂ ਵੀ ਆਹ ਚੀਜ਼ ਇੱਦਾਂ ਹੋ ਗਈ ਆ, ਤੇ ਮੈਂ ਉਹਨਾਂ ਨੂੰ ਹਮੇਸ਼ਾ ਕੋਸ਼ਿਸ਼ ਕਰੀਦੀ ਆ ਵੀ ਇਗਨੋਰ ਕਰਾਂ। ਜਦੋਂ ਹਾਂ ਕਦੇ ਕਦੇ ਲੱਗਦਾ ਵੀ ਆ ਵੀ ਇਸ ਗੱਲ ਦਾ ਜਵਾਬ ਦੇਣਾ ਬਣਦਾ ਕਿ ਹੁਣ ਬਹੁਤ ਜ਼ਿਆਦਾ ਪਾਣੀ ਸਿਰ ਉੱਤੋਂ ਦੀ ਲੰਘ ਗਿਆ, ਫਿਰ ਜਵਾਬ ਦੇਣਾ ਵੀ ਕਈ ਵਾਰੀ ਪੈਂਦਾ। ਪਰ ਇਹ ਨਹੀਂ ਵੀ ਕੋਈ ਵੀ ਜਣਾ ਖਣਾ ਆਵੇ ਤੇ ਕੁਝ ਬੋਲੇ ਤੇ ਅਸੀਂ ਅੱਗਿਓਂ ਤਿਆਰ ਹੋ ਜਾਈਏ, ਨਹੀਂ, ਉਹ ਚੀਜ਼ ਨਾ ਕਰਿਆ ਕਰੋ। ਹਮੇਸ਼ਾ ਕੋਸ਼ਿਸ਼ ਕਰੋ ਵੀ let go ਕਰੋ, ਵੀ ਜਾਓ, ਪਰਵਾਹ ਨਾ ਕਰੋ, ਫਿਰ ਤੁਹਾਨੂੰ ਕੋਈ ਵੀ ਤੰਗ ਨਹੀਂ ਕਰ ਸਕਦਾ, ਤੁਸੀਂ ਹਮੇਸ਼ਾ ਖੁਸ਼ ਰਹੋਗੇ। ਜੇ ਜਿੰਨਾ ਜ਼ਿਆਦਾ ਸੋਚੋਗੇ, ਬੋਦਰ ਕਰੋਗੇ ਉਹਨਾਂ ਚੀਜ਼ਾਂ ਬਾਰੇ, ਉਨਾ ਜ਼ਿਆਦਾ ਆਪਣੇ ਲਈ ਪ੍ਰੋਬਲਮ ਕ੍ਰੀਏਟ ਕਰੋਗੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਹੈ। ਇੱਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਵੀਡੀਓ ਦਾ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।